ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Pro Prime News ਦੇ ਨਾਲ ਤੇ ਮੈਂ ਤੁਹਾਡਾ ਦੋਸਤ ਕਰਨ ਬਰਾੜ। ਜ਼ਿਲ੍ਹਾ ਫਰੀਦਕੋਟ ਤੇ ਫਰੀਦਕੋਟ ਦਾ ਇੱਕ ਸ਼ਹਿਰ ਜੈਤੋ, ਜੈਤੋ ਦੇ ਵਿੱਚ ਇੱਕ ਚੈਰੀਟੇਬਲ ਹਸਪੀਟਲ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ ਲੋਕਾਂ ਦੇ ਵਿੱਚ ਸੇਵਾ ਭਾਵਨਾ ਕਰਕੇ। ਚੈਰੀਟੇਬਲ ਹਸਪੀਟਲ ਹੈ ਮਾਤਾ ਅਮਰ ਕੌਰ ਚੈਰੀਟੇਬਲ ਹਸਪੀਟਲ, ਜੋ ਲੋਕਾਂ ਦੇ ਵਿੱਚ ਫ੍ਰੀ ਅੱਖਾਂ ਦਾ ਇਲਾਜ ਕਰਦਾ। ਅੱਜ ਉਸੇ ਹਸਪੀਟਲ ਦੇ ਵਿੱਚ ਪਹੁੰਚੇ ਹਾਂ, ਗੱਲਬਾਤ ਕਰਾਂਗੇ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ, ਜੋ ਸੰਸਥਾਪਕ ਇੱਥੇ ਚਲਾ ਰਹੇ ਨੇ ਇਸ ਹਸਪੀਟਲ ਨੂੰ, ਉਹਨਾਂ ਨਾਲ ਗੱਲ ਕਰਾਂਗੇ, ਇੱਥੋਂ ਦੇ ਸਟਾਫ ਨਾਲ ਗੱਲ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਅੱਜ ਮਾਤਾ ਅਮਰ ਕੌਰ ਚੈਰੀਟੇਬਲ ਹਸਪੀਟਲ।
ਇਹ ਜਿਹੜਾ ਸਥਾਨ ਹੈ Mata Amar Kaur charitable society, Mata Amar Kaur charitable eye hospital, ਇਹ ਸਾਡੇ ਪਰਮ ਸਤਿਕਾਰਯੋਗ ਮਾਨਯੋਗ ਮਹਾਨ ਤਪਸਵੀ ਸ੍ਰੀਮਾਨ 108 Sant Baba Karnail Das Ji ਮਹਾਰਾਜ ਜਲਾਲ ਵਾਲੇ, ਉਹਨਾਂ ਵੱਲੋਂ ਵਸਵਾਇਆ ਗਿਆ ਹੈ। ਉਹਨਾਂ ਨੇ ਇਹ ਜਿਹੜਾ ਸਥਾਪਨਾ ਕੀਤੀ ਹੈ ਇਸ ਸਥਾਨ ਦੀ। ਮਾਤਾ ਜੀ ਬਾਬਾ ਜੀ ਦੇ ਭੂਆ ਜੀ ਸਨ, ਉਹਨਾਂ ਨੇ ਇਹ 11 ਏਕੜ ਦਾਨ ਕੀਤੀ ਜ਼ਮੀਨ ਔਰ ਬਾਬਾ ਜੀ ਨੇ ਉਸ ਦਾਨ ਨੂੰ ਦੇਖਦੇ ਹੋਏ ਉਹਨਾਂ ਦੇ ਨਾਂ 'ਤੇ ਇਹ ਹਸਪਤਾਲ ਬਣਾਇਆ, ਜਿੱਥੇ ਕਿ ਰੋਜ਼ਾਨਾ 400-500 ਮਰੀਜ਼ ਆ ਕੇ ਆਪਣਾ ਚੈੱਕਅਪ ਕਰਾਉਂਦਾ ਹੈ ਔਰ ਦਵਾਈ ਬੂਟੀ ਲੈਂਦਾ ਹੈ। ਨਾਲ ਹੀ ਉਹਨਾਂ ਦੇ ਜਿਹੜੇ ਸੱਜਣ ਆਉਂਦੇ ਆ, ਉਹਨਾਂ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ ਵੀ ਸਾਡੇ ਮਿਸ਼ਨ ਵੱਲੋਂ, ਸਾਡੀ ਸੁਸਾਇਟੀ ਵੱਲੋਂ ਫ੍ਰੀ ਕੀਤਾ ਜਾਂਦਾ ਹੈ। ਕਿਸੇ ਪ੍ਰਕਾਰ ਦਾ ਕੋਈ ਖਰਚਾ ਨਹੀਂ, ਰਹਿਣ ਦਾ, ਖਾਣ ਦਾ ਸਾਰਾ ਫ੍ਰੀ ਹੈ ਔਰ ਵੈਲ ਕੁਆਲੀਫਾਈਡ ਡਾਕਟਰ ਜਿਹੜੇ ਸਾਡੇ ਉਹ ਚੈੱਕਅਪ ਕਰਦੇ ਨੇ ਔਰ ਲਗਭਗ ਹੁਣ ਤੱਕ 1 ਲੱਖ ਤੋਂ ਉੱਪਰ ਜਿਹੜੇ ਲੈਂਜ ਪਾਏ ਜਾ ਚੁੱਕੇ ਹੈ ਔਰ ਹਰ ਸਾਲ ਲੱਖ ਦੇ ਕਰੀਬ ਜਿਹੜੇ ਆ ਮਰੀਜ਼ ਦੇਖੇ ਜਾਂਦੇ ਆ, ਉਹਨਾਂ ਦਾ ਟਰੀਟਮੈਂਟ ਕੀਤਾ ਜਾਂਦਾ ਹੈ। ਤਾਂ ਮੈਂ ਜਿਹੜਾ ਇਹ ਕੰਮਕਾਰ ਸੇਵਾ ਦਾ ਚੱਲ ਰਿਹਾ, ਮੈਂ ਸਾਰੇ ਇਲਾਕੇ ਦਾ ਧੰਨਵਾਦੀ ਹਾਂ, ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਉਹ ਬਹੁਤ ਸਪੋਰਟ ਕਰਦਾ ਹੈ, ਬਹੁਤ ਸੇਵਾ ਕਰਦਾ ਹੈ। ਜਦੋਂ ਵੀ ਕੋਈ ਹਾੜ੍ਹੀ ਦਾ ਸੀਜ਼ਨ ਹੁੰਦਾ ਜਾਂ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ ਤਾਂ ਸਾਰੇ ਸੱਜਣ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਮੈਂ ਸਾਰੇ ਇਲਾਕੇ ਦਾ ਬਹੁਤ ਧੰਨਵਾਦੀ ਹਾਂ, ਸਾਰੇ ਡਾਕਟਰਾਂ ਦਾ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦੀ।
ਸਤਿ ਸ੍ਰੀ ਅਕਾਲ, ਮੈਂ doctor Deepak Arora, Mata Amar Kaur charitable eye hospital Jaito ਤੋਂ। ਪਿਛਲੇ 3 ਸਾਲਾਂ ਤੋਂ ਮੈਂ ਇੱਥੇ ਜੋਬ ਕਰ ਰਿਹਾ। ਸਾਡਾ ਚੈਰੀਟੇਬਲ ਹਸਪੀਟਲ ਹੈ। ਅਸੀਂ ਮੁਫਤ OPD ਦੇਖਦੇ ਹਾਂ ਰੋਜ਼, ਘੱਟੋ ਘੱਟ 400-500 ਪੇਸ਼ੈਂਟਾਂ ਦੀ ਰੋਜ਼ OPD ਦੇਖਦੇ ਹਾਂ। ਜਿਸ ਪੇਸ਼ੈਂਟ ਨੂੰ ਜਿਸ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਸਾਰੇ ਟੈਸਟ ਕਰਵਾਉਂਦੇ ਹਾਂ ਅਤੇ ਮੋਤੀਆਬਿੰਦ ਵਾਲੇ ਪੇਸ਼ੈਂਟ ਅਸੀਂ ਸ਼ਾਮ ਨੂੰ ਰੋਜ਼ ਓਪਰੇਟ ਕਰਦੇ ਹਾਂ।
ਮੇਰਾ ਨਾਂ ਇਸ਼ੂ ਹੈ। ਮੈਂ ਇੱਥੇ 3-4 ਸਾਲ ਤੋਂ ਕੰਮ ਕਰ ਰਿਹਾ ਗਾ ਅਤੇ ਇੱਥੇ ਅਸੀਂ ਚੈੱਕਅਪ ਕਰਦੇ ਹਾਂ ਹਰੇਕ ਮਸ਼ੀਨ ਨਾਲ। ਇਹ ਪਰਦੇ ਦੀ ਸਕੈਨ ਕਰਦੀ ਹੈ ਅਤੇ ਇਹ ਮਸ਼ੀਨ ਪਰਦੇ ਦੀ ਫੋਟੋ ਖਿੱਚਦੀ ਹੈ ਫੋਟੋ ਲੈਣ ਵਾਸਤੇ। ਅਤੇ ਜਿਹੜੀ ਇੱਧਰ ਮਸ਼ੀਨ ਹੈ, ਇਹ ਯੈਗ ਲੇਜ਼ਰ ਜਿਹਨੂੰ ਆਪਾਂ ਕਹਿੰਦੇ ਹਾਂ ਅੱਖ ਧੋਣ ਵਾਸਤੇ, ਉਹ ਮਸ਼ੀਨ ਨਾਲ ਧੋਤੀ ਜਾਂਦੀ ਹੈ ਅੱਖ।
ਤੇ ਇਹ ਮਸ਼ੀਨ ਅਲਟਰਾਸਾਊਂਡ, ਅੱਖ ਦਾ ਮੋਤੀਆ ਜ਼ਿਆਦਾ ਪੱਕਿਆ ਹੋਵੇ, ਅਲਟਰਾਸਾਊਂਡ ਕਰਦੇ ਆ ਉਹਨਾਂ ਪਿੱਛੋਂ ਪਰਦਾ ਸਹੀ ਹੈ ਜਾਂ ਨਹੀਂ।
ਮੈਂ ਹਰਿੰਦਰ ਸਿੰਘ, OT incharge, Mata Amar Kaur eye hospital. ਮੈਂ 19 ਸਾਲ ਤੋਂ ਹਸਪੀਟਲ ਵਿੱਚ ਕੰਮ ਕਰ ਰਿਹਾ ਹਾਂ। ਜਿਹੜੀ ਸਾਡੀ ਇਹ ਮਸ਼ੀਨ ਆ, ਕੈਟਰੋਮੀਟਰੀ ਮਸ਼ੀਨ ਆ, ਜਿਹੜੀ ਕੋਰਨੀਆਂ ਨੂੰ ਚਾਰੇ ਪਾਸਿਓਂ ਮਾਪਦੀ ਹੈ। ਉਸ ਤੋਂ ਬਾਅਦ ਜਿਹੜੀ ਸਾਡੀ ਇਹ ਵਾਲੀ ਮਸ਼ੀਨ ਆ, ਇਹ ਕੋਰਨੀਆਂ ਦੀ ਡੂੰਘਾਈ ਤੱਕ ਜਾਂਦੀ ਹੈ। ਜਿਹੜੀ ਸਾਡੀ ਲੈਂਜ ਦੀ ਪਾਵਰ ਆ, ਉਹਨੂੰ ਮਾਪ ਕੇ ਸਾਨੂੰ ਇਹ ਦਿੰਦੀ ਹੈ। ਇਹਦੇ ਜਿਹੜੇ ਲੈਂਜ ਦੇ ਨੰਬਰ ਹੁੰਦੇ ਆ ਸਾਡੇ 15 16 ਤੋਂ ਸ਼ੁਰੂ ਹੋ ਕੇ 30 ਤੱਕ ਹੁੰਦੇ ਆ। ਜੋ ਵੀ ਨੰਬਰ ਆਉਂਦਾ ਪੇਸ਼ੈਂਟ ਦਾ, ਅਸੀਂ ਨੰਬਰ ਕੱਢ ਕੇ ਉਹਦੇ ਉਸੇ ਤਰ੍ਹਾਂ ਦਾ ਲੈਂਜ ਪਾਇਆ ਜਾਂਦਾ ਹੈ ਅਤੇ ਬਹੁਤ ਵਧੀਆ ਨਿਗਾਹ ਦਿੱਤੀ ਜਾਂਦੀ ਹੈ ਪੇਸ਼ੈਂਟ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਮਨ ਕੌਰ। ਮੈਂ ਮਾਤਾ ਅਮਰ ਕੌਰ ਚੈਰੀਟੇਬਲ ਹਸਪੀਟਲ ਦੇ ਵਿੱਚ ਪਿਛਲੇ 5 ਸਾਲਾਂ ਤੋਂ ਕੰਮ ਕਰਦੀ ਹਾਂ। ਸਾਡਾ ਕੰਮ ਹੈਗਾ ਜੀ ਪੇਸ਼ੈਂਟ ਦਾ ਬੀਪੀ ਵਗੈਰਾ ਚੈੱਕ ਕਰਨਾ ਤੇ ਉਹਨਾਂ ਦੀ ਕੋਈ ਵੀ ਪਿਛਲੀ ਹਿਸਟਰੀ ਹੈ ਉਹਦੇ ਬਾਰੇ ਜਾਣਨਾ। ਜਿਹੜੀ ਕੋਈ ਦਵਾਈ ਬੰਦ ਕਰਨੀ ਉਹ ਬੰਦ ਕਰਨੀ ਹੈ ਜੀ, ਜਿਹੜੀ ਕੋਈ ਚਲਾਉਣੀ ਉਹ ਚਲਾਉਂਦੇ ਆ। ਜਿਹੜੇ ਪੇਸ਼ੈਂਟ ਹੈਗੇ ਆ, ਜਿੱਦਾਂ ਕਿ ਸ਼ੂਗਰ ਦੇ ਮਰੀਜ਼ ਆ, ਉਹਨਾਂ ਨੂੰ ਅਸੀਂ ਇੱਥੇ ਐਡਮਿਟ ਨਹੀਂ ਕਰਦੇ ਜੀ।
ਮੈਂ ਕਰਮਜੀਤ ਕੌਰ, ਮੈਂ ਇੱਥੇ 3 ਸਾਲ ਤੋਂ ਕੰਮ ਕਰ ਰਹੀ ਹਾਂ। ਇੱਥੇ ਮੈਂ ਕੌਂਸਲਿੰਗ ਦਾ ਕੰਮ ਕਰਦੀ ਹਾਂ ਅਤੇ ਇੱਥੇ ਜੋ ਵੀ ਚਿੱਟੇ ਮੋਤੀਏ ਵਾਲੇ ਮਰੀਜ਼ ਨੂੰ ਗਾਈਡ ਕੀਤਾ ਜਾਂਦਾ ਹੈ, ਉਹਨਾਂ ਨੂੰ ਲੈਂਜ ਬਾਰੇ ਦੱਸ ਕੇ ਉਹਨਾਂ ਦਾ ਆਪਰੇਸ਼ਨ ਕੀਤਾ ਜਾਂਦਾ ਹੈ ਜੀ।
ਮੈਂ ਸੁਖਵਿੰਦਰ ਸਿੰਘ, ਇੱਥੇ ਮਾਤਾ ਅਮਰ ਕੌਰ ਹਸਪਤਾਲ ਦੇ ਵਿੱਚ ਪਿਛਲੇ 3 ਸਾਲਾਂ ਤੋਂ ਕੰਮ ਕਰ ਰਿਹਾ। ਇਸ ਕਮਰੇ ਦੇ ਵਿੱਚ ਅਸੀਂ HIV, SCV ਤੇ ਸ਼ੂਗਰ ਦੇ ਟੈਸਟ ਕਰਦੇ ਹਾਂ। ਨਾਲ ਜਿਹੜੇ ਪੇਸ਼ੈਂਟਾਂ ਦਾ ਅਸੀਂ ਆਪਰੇਟ ਕਰਨਾ ਹੁੰਦਾ ਹੈ, ਉਹਨਾਂ ਦੀਆਂ ਫਾਈਲਾਂ ਇੱਥੇ ਅਸੀਂ ਤਿਆਰ ਕਰਦੇ ਹਾਂ ਤੇ ਇਹ ਇਸ ਰੂਮ ਦਾ ਸਾਡਾ ਇਹ ਵਰਕ ਹੈ। ਧੰਨਵਾਦ।
ਮੈਂ ਨਰਿੰਦਰ ਕੁਮਾਰ, ਮੈਂ ਇੱਥੇ ਐਜ਼ ਏ OT assistant 17 ਸਾਲਾਂ ਤੋਂ ਕੰਮ ਕਰ ਰਿਹਾ ਜੀ। ਆਹ ਸਾਡਾ ਆਪਰੇਸ਼ਨ ਥੀਏਟਰ ਹੈ। ਮਰੀਜ਼ ਜਦੋਂ ਉਧਰੋਂ ਫਿੱਟ ਹੋ ਜਾਂਦੇ ਆ, ਬਲੌਕ ਲੱਗਣ ਤੋਂ ਬਾਅਦ ਪੇਸ਼ੈਂਟ ਅੰਦਰ ਲਿਆਇਆ ਜਾਂਦਾ ਹੈ। ਅੰਦਰ ਆਪਰੇਸ਼ਨ ਕਰਕੇ ਪੇਸ਼ੈਂਟ ਨੂੰ ਅਸੀਂ ਨੰਬਰ ਵਾਈਜ਼ ਬਾਹਰ ਕੱਢਦੇ ਹਾਂ।
ਮੈਂ ਸਰਜੀਤ ਸਿੰਘ ਅਰੋੜਾ, ਮਾਤਾ ਅਮਰ ਕੌਰ ਵਿਵੇਕ charitable trust ਜੈਤੋ ਵਿਖੇ, ਜੋ ਕਿ ਸਾਡੇ ਸੰਤ ਬਾਬਾ ਰਿਸ਼ੀ ਰਾਮ ਜੀ ਨੇ ਸਾਡੀ ਸੇਵਾ ਲਾਈ ਸੀ, ਉਹ ਸੇਵਾ ਆਪਣੀ OPD ਤੇ ਨਿਭਾ ਰਹੇ ਹਾਂ। ਸੋ ਜੋ ਪੇਸ਼ੈਂਟ ਇੱਥੇ ਆਪਣੀਆਂ ਅੱਖਾਂ ਚੈੱਕਅਪ ਕਰਾਉਣ ਵਾਸਤੇ ਆਉਂਦੇ ਆ, ਉਹਨਾਂ ਦੀਆਂ ਪਰਚੀਆਂ ਕੱਟ ਕੇ ਡਾਕਟਰ ਸਾਹਿਬ ਤੋਂ ਚੈੱਕਅਪ ਕਰਾ ਕੇ ਉਹਨਾਂ ਨੂੰ ਇਹ ਸਹੂਲਤ ਦਿੱਤੀ ਜਾਂਦੀ।
ਮੈਂ ਧੰਨਵਾਦੀ ਹਾਂ Pro Prime News ਦੇ ਕਰਨ ਬਰਾੜ ਜੀ ਦਾ, ਜਿਨ੍ਹਾਂ ਨੇ ਸਾਡੀ ਸੰਸਥਾ ਦੀ ਕਵਰੇਜ ਕਰਨ ਵਾਸਤੇ ਅੱਜ ਵਿਸ਼ੇਸ਼ ਤੌਰ ਤੇ ਡਾਕੂਮੈਂਟਰੀ ਸ਼ੂਟ ਕੀਤੀ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਵਾਂ, ਸਾਡੀ ਇਹ ਸੰਸਥਾ Mata Amar Kaur Vivek charitable eye hospital, Chana road, Jaito ਪਿਛਲੇ 30 ਸਾਲਾਂ ਤੋਂ manukhta di sewa ਕਰ ਰਹੀ ਹੈ। ਹਰ ਰੋਜ਼ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਖਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਾਉਣ ਲਈ ਮਰੀਜ਼ ਆਉਂਦੇ ਹਨ ਔਰ ਤੰਦਰੁਸਤ ਹੋ ਕੇ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਹਨ। ਸਾਡੀ ਇਹ ਸੰਸਥਾ ਦੇ ਵਿੱਚ ਅੱਖਾਂ ਦੇ ਚਿੱਟੇ ਮੋਤੀਏ ਦਾ ਇਲਾਜ ਬਹੁਤ ਹੀ ਅਤੀ ਆਧੁਨਿਕ ਵਿਦੇਸ਼ੀ ਮਸ਼ੀਨਾਂ ਦੇ ਨਾਲ ਕੀਤਾ ਜਾਂਦਾ ਹੈ। ਸਮੇਂ-ਸਮੇਂ ਤੇ NRI ਭਰਾ, ਦਾਨੀ ਸੱਜਣ ਇੱਥੇ ਆ ਕੇ ਮੁਫਤ ਲੈਂਜ ਕੈਂਪ ਦੀ ਸੇਵਾ ਵੀ ਲਗਾਉਂਦੇ ਹਨ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਂ ਸੰਤ ਰਿਸ਼ੀ ਰਾਮ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਪ੍ਰਮਾਤਮਾ ਨੇ ਉਹਨਾਂ ਨੂੰ ਇਹ ਕਾਰਜ ਬਖਸ਼ਿਆ ਹੈ ਔਰ ਮੈਂ ਸਤਵਿੰਦਰਪਾਲ ਸਿੰਘ ਖੁਦ ਇੱਥੇ 25 ਸਾਲਾਂ ਤੋਂ ਸੰਤ ਰਿਸ਼ੀ ਰਾਮ ਜੀ ਦੀ ਅਗਵਾਈ ਹੇਠ ਸੇਵਾ ਕਰ ਰਿਹਾ ਹਾਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।